ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਐਚ ਐਫ ਤੇ ਜਰਸੀ ਦਾ ਕ੍ਰੋਸਿੰਗ ਚ ਤਾਜੀ ਸੂਈ ਹੋਈ ਵੈੜ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਆਪਣਾ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ ਜੀ।
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ।
ਹਾਂਜੀ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਬਹਿੜ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ ਤੇ ਕੈ ਦਿਨਾਂ ਦੀ ਸੂਈ ਹੈ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂ, ਪੰਜ ਕੁ ਦਿਨ ਹੋ ਗਏ, ਚਾਰ ਪੰਜ ਦਿਨ ਲਗਭਗ।
ਮੰਨ ਲਓ ਵੀ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਵੀਰੇ ਇਸ ਟਾਈਮ?
ਦੁੱਧ ਇਸ ਟਾਈਮ ਹਾਜ਼ਰ ਹੈ ਜੀ ਪੰਦਰਾਂ ਸੋਲਾਂ ਲੀਟਰ ਜੀ।
ਪੰਦਰਾਂ ਸੋਲਾਂ ਕਿਲੋ ਦੁੱਧ ਹਾਜ਼ਰ ਹੈ। ਕਹਿਣ ਕਹਾਉਣ ਵਾਲੀ ਗੱਲਾਂ ਨਹੀਂ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਤਾਂ ਆਪਾਂ ਮਿਣ ਕੇ ਦੇ ਦਿਆਂਗੇ।
ਹਾਂਜੀ ਹਾਂਜੀ।
ਦੋਸਤੋ, ਪੰਦਰਾਂ ਤੋਂ ਸੋਲਾਂ ਦੇ ਵਿਚਕਾਰ ਦੁੱਧ ਹੋਊਗਾ। ਤੇ ਪਿਛਲੇ ਸਾਲ ਵੀਰੇ ਕਿੰਨਾ ਕੁ ਦੁੱਧ ਦਿੱਤਾ ਨੇ?
ਪਿਛਲੇ ਸਾਲ ਦਿੱਤਾ ਨਾ ਅਠਾਰਾਂ ਉੱਨੀ ਲੀਟਰ ਜੀ।
ਪਿਛਲੇ ਸਾਲ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ। ਜੇ ਕੋਈ ਐਤਕੀ ਵੀਰ ਚੰਗੀ ਸਾਂਭ ਲੂਗਾ, ਵੀਹ ਕਿਲੋ ਦੁੱਧ ਦੇ ਦੂਗੀ।
ਆਰਾਮ ਨਾਲ ਦੇ ਦੂ ਜੀ।
ਦੋਸਤੋ, ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ, ਵੀਹ ਕਿਲੋ ਦੁੱਧ ਦੇ ਦੂਗੀ। ਵੀਡੀਓ ਬਣਾਉਣ ਦਾ ਸਮਾਂ ਆਪਣਾ ਤਕਰੀਬਨ ਬਾਰਾਂ ਕੁ ਵਜੇ ਦਾ ਹੈਗਾ। ਕੋਈ ਬੈੜ ਮਤਲਬ ਵੀ ਡੰਗ ਨਹੀਂ ਛੱਡਿਆ, ਸਵੇਰ ਦੀ ਚਵਾਈ ਪ੍ਰੋਪਰ ਹੋਈ ਹੋਈ ਹੈਗੀ। ਤੇ ਵੀਰੇ ਸਵੇਰ ਦੀ ਚਵਾਈ ਕਿਹ ਕੁ ਵਜੇ ਹੋਈ ਹੋਈ ਹੈਗੀ?
ਫਿਰ ਇਹ ਚਵਾਈ ਹੋਈ ਵੀ ਹੈ ਛੇ ਕੁ ਵਜੇ।
ਛੇ ਕੁ ਵਜੇ ਹੋਈ ਹੋਈ ਹੈ, ਪੂਰੀ ਵਿਹਲੀ ਕਰੀ ਹੋਈ ਹੈ।
ਹਾਂਜੀ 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 ਹਾਂਜੀ।
ਮੰਨ ਲਓ ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਛੇ ਕੁ ਵਜੇ ਹੋਈ ਹੈ, ਵਿਹਲੀ ਕਰੀ ਹੋਈ ਹੈ ਪ੍ਰੋਪਰ, ਬੋਲੋਂ ਬਿਲਕੁਲ ਵਿਹਲੀ ਹੈ। ਪੰਦਰਾਂ ਕੁ ਕਿਲੋ ਬੋਲਾ ਲਾ ਲਿਓ ਦੋਸਤੋ, ਦੁੱਧ ਲਾ ਲਿਓ, ਬਿਲਕੁਲ ਹਾਜ਼ਰ ਹੈ। ਕੱਲਾ ਕੱਲਾ ਨਿੱਕੜਮਾ ਥਣ, ਸੀਲ ਠੰਡੀ ਹੈ ਹਨਾ ਵੀਰੇ?
ਹਾਂਜੀ ਪੂਰੀ।
ਨਿਆਣਾ ਪਾ ਕੇ ਚੋਣੀ ਹੋਈ ਨਿਆਣਾ ਪਾ ਕੇ ਚੋਲਿਓ, ਬਿਨਾਂ ਨਿਆਣੇ ਤੋਂ ਚੋਣੀ ਹੋਈ ਵੀਰ ਕਹਿੰਦੇ ਵੀ ਬਿਨਾਂ ਨਿਆਣੇ ਤੋਂ ਵੀ ਚੋ ਸਕਦੇ ਹੋਗੇ।
ਤੋਲੇ ਜਿਵੇਂ ਮਰਜ਼ੀ ਤੋਲੇ ਬੰਦਾ। ਹਾਂ, ਬੁੜੀਆਂ ਚੋਂਦੀਆਂ ਆਪਣੇ ਆਰਾਮ ਨਾਲ।
ਬੁੜੀਆਂ ਚੋਂਦੀਆਂ ਨੇ, ਵੀਰਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਵਹਿੜ ਹੈ। ਤੇ ਮਗਰ ਵੀਰੇ ਬੱਚੀ ਹੈ ਕਿ ਬਸ?
ਮਗਰ ਬੱਚੀ ਹੈ ਜੀ ਟ੍ਰੈਂਟ ਦੀ।
ਮਗਰ ਟ੍ਰੈਂਡ ਦੀ ਬੱਸੀ ਹੈ,
ਹਾਂ, ਟ੍ਰੈਂਟ ਦੀ ਬੱਚੀ ਆ, ਇਹ ਵੀ ਇਸ ਦੀ ਟੀਕਾ ਹੈਗਾ ਆਪਣੇ ਕੋਲੇ ਸਾਂਭਿਆ ਵਾ ਰਿਕਾਰਡ।
ਟ੍ਰੈਂਡ ਦੀ ਬੱਸੀ ਆ ਦੋਸਤੋ। ਟੀਕਾ ਵੀ ਵੀਰ ਕਹਿੰਦੇ ਵੀ ਆਪਣਾ ਉਹ ਭਰਾਇਆ ਹੋਇਆ ਜਿਹੜੀ ਬੱਸੀ ਦੇ ਸਿੰਗ ਆਉਂਦੇ ਨਹੀਂ, ਜਮਾਂਦਰੂ ਹੀ ਇਹਨਾਂ ਦੇ ਸਿੰਗ ਆਉਂਦੇ ਨਹੀਂਗੇ। ਸੀਮਨ ਦੀ ਖਾਸੀਅਤ ਹੀ ਇਹ ਹੈ, ਚੰਗਾ ਸੀਮਨ ਵੀਰਾਂ ਨੇ ਭਰਵਾਇਆ ਹੋਇਆ ਹੈਗਾ। ਤੇ ਹੁਣ ਮੰਨ ਲਓ ਵੀ ਵੀਰੇ ਸੋਲਾਂ ਕਿਲੋ ਦੁੱਧ ਹਾਜ਼ਰ ਹੈ।
ਹਾਂਜੀ ਹਾਂਜੀ।
ਤੇ ਰੇਟ ਕੀ ਹੋਊਗਾ ਵੀਰੇ ਇਹਦਾ ਵਾਜਬ ਜਿਹਾ?
ਰੇਟ ਵੀ ਜੀ ਪਚਾਨਵੇਂ ਹਜ਼ਾਰ ਆ ਜੀ।
ਰੇਟ ਇਹਦਾ ਪਚਾਨਵੇਂ ਹਜ਼ਾਰ ਹੈਗਾ।
ਹਾਂਜੀ, ਕਰ ਦਿਆਂਗੇ ਕਰ ਦਿਆਂਗੇ।
ਘਰੇ ਆਏ ਬੰਦੇ ਦਾ ਮਾਨਤਾਨ ਹੋਊਗਾ ਜੀ। ਘਰੇ ਆਏ ਬੰਦੇ ਦਾ ਦੋਸਤੋ ਮਾਨਤਾਨ ਪਚਾਨਵੇਂ ਹਜ਼ਾਰ ਚੋਂ ਹੋਊਗਾ। ਥਣ ਹਵਾਨੇ ਦੀ ਬੈੜ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਮਾ ਥਣ। ਵੀਰੇ ਖੋਲ ਕੇ ਇੱਕ ਵਾਰੀ ਗੇੜਾ ਦੁਬਾਰੇ ਤੋਰੇ ਬਖੋਬਾ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਕੱਦ ਕਾਠ ਦੀ ਬੈਠ ਬਹਿੜ ਬਹੁਤ ਸ਼ਾਨਦਾਰ ਆ ਦੋਸਤੋ। ਤੋਰਾ ਤਾਰਾ ਵੀ ਬੈੜ ਦਾ ਚੰਗਾ ਗਾ, ਬਿਲਕੁਲ ਐਨ ਸਟ੍ਰੇਟਨੈਸ ਢੂਹੀ ਆ, ਕੋਈ ਵਾਲ ਵਿੰਗ ਨਹੀਂ ਹੈਗਾ। ਪਿਆਰਾ ਜਿਹਾ ਫੇਸ ਲੱਗਿਆ ਬੈੜ ਦੇ। ਮੋੜ ਲਿਓ ਵੀਰੇ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਹੈ, ਕੱਲਾ ਕੱਲਾ ਨਿਕੜਮਾ ਥਣ, ਬਾਕੀ ਚਮਕ ਵਾਲੀ ਬੈੜ ਹੈਗੀ, ਕੋਈ ਛੋਟੀ ਨਹੀਂ ਹੈਗੀ ਦੋਸਤੋ। ਜਦੋਂ ਘਰੇ ਆ ਕੇ ਦੇਖੋਗੇ ਤਾਂ ਤੁਹਾਨੂੰ ਚੰਗੀ ਬੈੜ ਹੈ, ਹੁੰਦਲ ਨਿੱਗਰ ਬੈੜ ਹੈਗੀ ਕੋਈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ ਵੀਡੀਓ ਦੇ ਵਿੱਚ।
ਰੰਗ ਦਿਖਾ ਦੇ।
ਬਾਕੀ ਬੇਂਜ ਬੂੰਜ ਵੀ ਹਵਾਨੇ ਤੇ ਦੋਸਤੋ ਚੰਗੀਆਂ ਨੇ। ਬਾਕੀ ਮਿਲਕ ਵੇਨ ਦੇਖ ਲਓ, ਮੂਹਰਲੀ ਲੱਤ ਤਾਈਂ ਜਾਂਦੀ ਹੈ। ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਤਾਂ ਵੀਹ ਪਲੱਸ ਬੜੇ ਆਰਾਮਦੇਰੀ ਨਾਲ ਬੈਠ ਨੇ ਦੁੱਧ ਦੇਣਾ।
ਪੰਜ ਜ਼ੀਰੋ ਫੈਂਟ
ਤੇ ਪੰਜ ਜ਼ੀਰੋ ਵੀਰ ਕਹਿੰਦੇ ਫੈਂਟ ਆਉਂਦੀ ਆ। ਮਗਰ ਦੇਖ ਸਕਦੇ ਹੋ ਦੋਸਤੋ, A B S trend ਦੀ ਵੱਛੀ ਆ, ਸਿੰਗ ਇਹਦੇ ਆਉਂਦੇ ਨਹੀਂ, ਕੋਈ ਦਿਖਾਉਣ ਦੀ ਲੋੜ ਨਹੀਂ। ਵਾਜਬ ਰੇਟ ਵੀਰਾਂ ਨੇ ਪਚਾਨਵੇਂ ਹਜ਼ਾਰ ਕੀਤਾ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।